ਮੰਗਾਂ ਸਾਡੀਆਂ ਸੈਂਟਰ ਨਾਲ ਸੀ, ਤੁਸੀਂ ਵਿੱਚ ਲੱਤ ਅੜਾਈ ਤੇ ਤੁਸੀਂ ਕਿਉਂ ਕਿਉਂ ਅੜਾਈ?
ਸੀਐਮ ਸਾਹਿਬ ਨੇ ਇੱਕੋ ਹੀ ਗੱਲ ਕੀਤੀ ਹੈ ਕਿ ਮੰਗਾਂ ਜਿਹੜੀਆਂ Punjab ਨਾਲ ਰਿਲੇਟਡ ਅਸੀਂ ਮੰਨ ਲਾਂਗੇ, ਜਿਹੜੀ ਸੈਂਟਰ ਨਾਲ ਰਿਲੇਟਡ ਹੈ ਉਹ ਸੈਂਟਰ ਨਾਲ ਚੱਲਣ ਦਿਓ।
ਦਿੱਲੀ ਨੂੰ ਜਾ ਰਿਹਾ ਸੀ, ਉਸ ਟਾਈਮ ਕਿਸਾਨਾਂ ਨੇ ਰਾਹ ਰੋਕਿਆ ਜਾਂ ਸਰਕਾਰ ਨੇ ਰੋਕਿਆ?
ਦਿੱਲੀ ਤਾਂ ਦੇਸ਼ ਦੀ ਰਾਜਧਾਨੀ, ਰਾਜਧਾਨੀ ਤੇ ਤਾਂ ਕੋਈ ਵੀ ਜਾ ਸਕਦਾ, ਸਿਰਫ ਇੱਕ ਯਾਨੀ ਕਿ ਹਰ ਕੋਈ ਜਾ ਸਕਦਾ, ਇਕੱਲੇ ਕਿਸਾਨ ਨਹੀਂ ਜਾ ਸਕਦਾ। ਅਸੀਂ ਅਸੀਂ ਤਾਂ ਸਪੋਰਟ ਕੀਤੀ ਹੈ।
ਵੀ ਬਾਰਡਰ ਤੇ ਚੱਲ ਰਹੇ ਮੋਰਚੇ ਵੀ ਕੇਂਦਰ ਸਰਕਾਰ ਦੇ ਖਿਲਾਫ ਸੀ ਜਾਂ Punjab ਸਰਕਾਰ ਦੇ?
ਸਰਕਾਰ ਇੰਡੀਪੈਂਡੈਂਟਲੀ ਕੰਮ ਕਰ ਰਹੀ ਹੈ, ਸਰਕਾਰ ਕਿਸੇ ਦੇ ਪ੍ਰੈਸ਼ਰ 'ਚ ਨਹੀਂ ਹੈਗੀ। ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡੇ ਤੋਂ, ਕਿਉਂਕਿ ਤੁਸੀਂ ਬਹੁਤ ਦੇਰ ਦੇ ਉੱਤੇ ਇੰਤਜ਼ਾਰ ਕਰ ਰਹੇ ਹੋ ਔਰ ਸਮਾਂ ਮੈਨੂੰ ਸਮਾਂ ਜਿਹੜਾ ਮੁਤਾਬਕ ਜੀ ਉੱਥੇ ਸਾਢੇ ਕੁ ਬਾਰਾਂ ਆ ਗਏ ਸੀ, ਹੁਣ ਸਮਾਂ ਹੋ ਗਿਆ ਸਵਾ ਕੁ ਤਿੰਨ। ਤੁਸੀਂ ਢਾਈ ਤਿੰਨ ਘੰਟੇ ਤੋਂ ਇੰਤਜ਼ਾਰ ਕਰੇ। ਪਹਿਲਾਂ ਤਾਂ ਮੈਂ ਤੇਰੀ ਨਾਲ ਆਏ ਦੀ ਮਾਫੀ ਮੰਗਦਾ।
ਅਸੀਂ ਬਹੁਤ ਵੱਡੇ ਦਿਲ ਹੈ ਜੀ ਕਿਸਾਨਾਂ ਦੇ।
ਤੁਹਾਡੇ ਹਾਂ ਬਹੁਤ ਵਧੀਆ।
ਹਮੇਸ਼ਾ ਤੁਹਾਨੂੰ ਪਤਾ ਵੀ ਕਦੋਂ ਸੱਤਰ ਸਾਲ ਹੋ ਗਏ ਸਾਡੇ ਬਜ਼ੁਰਗ ਲੜਾਈ ਲੜਦੇ ਪਏ, ਸੰਘਰਸ਼ ਕਰਦੇ ਪਏ, ਇੰਤਜ਼ਾਰ ਕਰਦੇ ਪਏ, ਦੇਖਦੇ ਪਏ ਵੀ ਸਰਕਾਰਾਂ ਕੀ ਕਰਦੀਆਂ ਕੀ ਨਹੀਂ ਕਰਦੀਆਂ।
ਚਲੋ ਜੀ, ਜਿਹੜਾ ਮੇਰਾ ਫਰਜ਼ ਬਣਦਾ ਸੀ ਮੈਂ ਉਹ ਕੀਤਾ, ਕਿਉਂਕਿ
ਕਿਉਂਕਿ ਸਾਡੀ
ਨਹੀਂ ਕੋਈ
ਇੰਤਜ਼ਾਰ ਜਦੋਂ ਉਦੋਂ ਖਤ ਜਿਹੜੇ ਇੰਤਜ਼ਾਰ ਕੀਤੀ ਖਤਮ ਹੋ ਜਾਂਦੀ ਹੈ ਜਦੋਂ ਗੱਲ ਕਿਸੇ ਮਿੱਠੇ ਨਾਲ ਜਾਂ ਮਿੱਠੇ ਸ਼ਬਦਾਂ ਨਾਲ ਸ਼ੁਰੂ ਹੁੰਦੀ।
ਹਾਂਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ ਸਾਡਾ ਇਸ ਤਰ੍ਹਾਂ ਵੀ ਲੋਕਾਂ ਨੇ ਬੜੇ ਚਾਵਾਂ ਨਾਲ ਤੇ ਬੜੇ ਕਿਉਂਕਿ ਸੱਤਰ ਸਾਲ ਸਾਡੇ ਬਜ਼ੁਰਗਾਂ ਨੇ ਬਹੁਤ ਠੇਡੇ ਖਾਧੇ ਵੀ ਅਸੀਂ ਬਦਲਾਅ ਦੇ ਰੂਪ ਵਿੱਚ ਨਵੀਆਂ ਸਰਕਾਰਾਂ ਲਿਆਉਣੀਆਂ।
ਹੁਕਮ ਕਰੋ।
ਤਕਰੀਬਨ ਆਪਣਾ ਤਿੰਨ ਸਾਲ ਪੀਰੀਅਡ ਹੋ ਗਿਆ ਚੱਲਦਿਆਂ ਨੂੰ, ਤੇ ਸਾਡੇ ਕਿਸਾਨਾਂ ਨੇ ਬਹੁਤ ਸੰਘਰਸ਼ ਕੀਤਾ ਜੀ, ਕਰ ਵੀ ਰਹੇ ਆ। ਕਿਉਂਕਿ ਪਹਿਲਾਂ ਸਾਡਾ ਇਹ ਸਵਾਲ ਆ ਵੀ ਜਦੋਂ ਅਸੀਂ ਬਾਰਡਰ ਜਾ ਰਹੇ ਸੀ Punjab ਦੂਜਾ
ਦਿੱਲੀ।
ਦਿੱਲੀ।
ਦਿੱਲੀ ਦਿੱਲੀ ਨੂੰ ਜਾ ਰਹੇ ਸੀ, ਉਸ ਟਾਈਮ ਕਿਸਾਨਾਂ ਨੇ ਰਾਹ ਰੋਕਿਆ ਜਾਂ ਸਰਕਾਰ ਨੇ ਰੋਕਿਆ ਜੀ? ਸਾਡਾ ਇਹ ਪਹਿਲਾ ਸਵਾਲ ਆ ਜੀ। ਦੂਸਰਾ ਵੀ ਬਾਰਡਰ ਤੇ ਚੱਲ ਰਹੇ ਮੋਰਚੇ ਵੀ ਕੇਂਦਰ ਸਰਕਾਰ ਦੇ ਖਿਲਾਫ ਸੀ ਜਾਂ Punjab ਸਰਕਾਰ ਦੇ? ਵੀ ਸਰਕਾਰ ਨੇ ਜਬਰੀ ਆਗੂਆਂ ਨੂੰ ਗ੍ਰਿਫਤਾਰ ਕੀਤਾ, ਕਿਸਾਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਸੁੱਟਿਆ, ਤੇ Punjab ਸਰਕਾਰ ਨੇ ਮੋਰਚੇ ਤੇ ਹਮਲਾ ਕਰਕੇ ਕਰੋੜਾਂ ਰੁਪਈਆਂ ਦਾ ਨੁਕਸਾਨ ਕੀਤਾ। ਉਸ ਨੁਕਸਾਨ ਜਦੋਂ ਕੀਤਾ ਉਹਦਾ ਕੋਈ ਜ਼ਿੰਮੇਵਾਰ ਨਹੀਂ ਬਣਿਆ, ਕਿਉਂਕਿ ਜੇ ਸਰਕਾਰ ਦੇ ਪ੍ਰਸ਼ਾਸਨ ਦੇ ਅਧੀਨ ਇਹ ਕੰਮ ਹੋਇਆ ਸੀ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ। ਉਹ ਆਪਾਂ ਦੇਖਿਆ ਵੀ ਕਿਸ ਤਰ੍ਹਾਂ aam aadmi party ਦੇ MLA ਗੁਰਲਾਲ ਘਨੌਰ ਦੇ ਘਰੋਂ ਟਰਾਲੀਆਂ ਵੀ ਫੜੀਆਂ ਗਈਆਂ, ਕਿਸ ਤਰ੍ਹਾਂ ਪ੍ਰਸ਼ਾਸਨ ਦੇ ਵੀ ਮੁਲਾਜ਼ਮ ਫੜੇ ਗਏ ਟਰਾਲੀਆਂ ਚੋਰੀਆਂ ਕਰਦੇ ਹੋਏ। ਕਿਉਂਕਿ ਕਿਸਾਨਾਂ ਦਾ ਅੰਦੋਲਨ ਤਾਂ ਸ਼ਾਂਤਮਈ ਸੀ, ਸ਼ਾਂਤਮਈ ਤਰੀਕੇ ਨਾਲ ਜਾ ਰਿਹਾ ਸੀ, ਕੇਂਦਰ ਤੋਂ ਮੰਗਾਂ ਲੈਣ ਵਾਸਤੇ ਜਾ ਰਿਹਾ ਸੀ, Punjab ਨਾਲ ਕੋਈ ਲੇਖਾ ਦੇਖਾ ਨਹੀਂ। ਤੇ ਕੇਂਦਰ ਸਰਕਾਰ ਨੇ Punjab ਦੇ ਅੰਡਰ, ਹਰਿਆਣੇ ਦੇ ਸਰਕਾਰ ਨੇ Punjab ਦੇ ਅੰਡਰ ਹੋ ਕੇ ਅੰਡਰ ਆਣ ਕੇ ਮਤਲਬ ਉੱਥੇ ਬੈਰੀਗੇਟ ਲਾਏ, ਫਿਰ ਅਨੇਕਾਂ ਅੱਤਿਆਚਾਰ ਕੀਤੇ। ਬਾਨਵੇਂ ਦੇ ਬਾਨਵੇਂ MLA ਨੇ ਇੱਕ ਵੀ ਮੂੰਹੋਂ ਸ਼ਬਦ ਨਹੀਂ ਇਹ ਕਿਹਾ ਵੀ ਭਾਈ ਜਿਹੜੀ ਕੇਂਦਰ ਜਾਂ ਹਰਿਆਣਾ ਸਰਕਾਰ ਕਰ ਰਹੀ ਹੈ ਗਲਤ ਕਰ ਰਹੀ ਹੈ, ਕਰੋੜਾਂ ਰੁਪਏ ਦਾ ਨੁਕਸਾਨ ਦੀ ਭਰਪਾਈ ਕਿਉਂ ਨਹੀਂ ਕੀਤੀ ਗਈ ਹੈ ਸਰਕਾਰ ਵੱਲੋਂ, ਜੇ ਸਰਕਾਰ ਨੇ ਮੋਰਚਾ ਚੁਕਾਇਆ ਸੀ, ਨੁਕਸਾਨ ਕੀਤਾ ਗਿਆ।
ਮੋਦੀ ਦੀ Punjab ਫੇਰੀ ਦੌਰਾਨ ਤਿੰਨ ਸਾਲ ਤੋਂ ਉੱਪਰ ਹੋ ਗਿਆ ਪੇੜ, ਦੋ ਹਜ਼ਾਰ ਬਾਈ ਚ ਹੋਈ ਸੀ। ਉਸ ਟਾਈਮ ਹੀ ਲੋਕ ਸ਼ਾਂਤਮਈ ਸੰਘਰਸ਼ ਸੀ, ਸੰਯੁਕਤ ਮੋਰਚੇ ਦਾ ਐਲਾਨ ਸੀ। ਉਸ ਤੋਂ ਬਾਅਦ ਹੁਣ ਸੰਗੀਨ ਧਾਰਾਵਾਂ ਲਾ ਕੇ ਤੇ ਕਿਸਾਨਾਂ ਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਕੀਤੇ ਗਏ। ਇਹ ਆਪਣੀ ਸਰਕਾਰ ਦੇ ਪੀਰੀਅਡ ਦੇ ਅੰਦਰ ਹੀ ਸਾਰਾ ਕੁਝ ਹੋਇਆ।
ਪਹਿਲੀ ਗੱਲ ਤਾਂ ਇਹ ਕਿ ਜਿਹੜੀ ਬਾਨਵੇਂ ਵਿਧਾਇਕਾਂ ਨਾਲ ਸਰਕਾਰ ਬਣੀ ਹੈ, ਉਹਨੂੰ ਬਣਾਉਣ ਵਾਲੇ ਤੁਸੀਂ ਸਾਰੇ ਹੀ, ਆਪਾਂ ਸਾਰੇ ਹੀ,
ਹਾਂ।
ਕਿਉਂਕਿ ਆਪਾਂ ਸਾਰਿਆਂ ਨੇ ਮਿਲ ਕੇ ਹੀ ਇਹ ਸਰਕਾਰ ਬਣਾਈ ਹੈ। ਜਿਹੜੀ ਤੁਸੀਂ ਗੱਲ ਕੀਤੀ ਕਿ ਮੁੱਦੇ ਜਿਹੜੇ ਸੀਗੇ, ਜਿਹੜੀਆਂ ਮੰਗਾਂ ਸੀ, ਉਹ ਸੈਂਟਰ ਨਾਲ ਰਿਲੇਟਡ ਸੀ। ਤੁਸੀਂ ਦੇਖੋ, ਸੀਐਮ ਸਾਹਿਬ ਕਿਸਾਨੀ ਜਥੇਬੰਦੀਆਂ ਨਾਲ ਕਿੰਨੀ ਵਾਰੀ ਬੈਠੇ ਨੇ ਔਰ ਇੱਕ ਵਾਰੀ ਢਾਈ ਘੰਟੇ ਬੈਠਣ ਤੋਂ ਬਾਅਦ ਸੀਐਮ ਸਾਹਿਬ ਨੇ ਇੱਕੋ ਹੀ ਗੱਲ ਕੀਤੀ ਹੈ ਕਿ ਮੰਗਾਂ ਜਿਹੜੀਆਂ Punjab ਨਾਲ ਰਿਲੇਟਡ ਹੈ ਅਸੀਂ ਮੰਨ ਲਾਂਗੇ, ਜਿਹੜੀ ਸੈਂਟਰ ਨਾਲ ਰਿਲੇਟਡ ਹੈ ਉਹ ਸੈਂਟਰ ਨਾਲ ਚੱਲਣ ਦਿਓ, ਵੀ ਘੱਟੋ ਘੱਟ ਆਪਾਂ ਧਰਨਾ ਚੱਕ ਲਈਏ। ਤਾਂ ਜਵਾਬ ਮੈਨੂੰ ਨਹੀਂ ਪਤਾ ਕਿਉਂਕਿ ਮੈਂ ਉੱਥੇ ਹਾਜ਼ਰ ਨਹੀਂ ਸੀ, ਲੇਕਿਨ ਜਿਹੜਾ ਵੀ ਮੀਡੀਆ ਦੇ ਵਿੱਚ ਵੀ ਔਰ ਸੀਐਮ ਸਾਹਿਬ ਨੂੰ ਜਿਹੜਾ ਜਵਾਬ ਉਹਨਾਂ ਜਿਹੜੀ ਜਥੇਬੰਦੀਆਂ ਵੱਲੋਂ ਵੀ ਅਸੀਂ ਧਰਨਾ ਨਹੀਂ ਚੱਕਣਾ। ਦੇਖੋ, ਧਰਨਾ ਹਰ ਇੱਕ ਸਮੱਸਿਆ ਦਾ ਹੱਲ ਨਹੀਂ ਹੈ, ਕਿਉਂਕਿ ਧਰਨਾ ਮਜਬੂਰੀ ਹੈ, ਖੁਸ਼ੀ ਨਾਲ ਕੋਈ ਧਰਨਾ ਨਹੀਂ ਲਾਉਂਦਾ। ਇਹ ਆਪਾਂ ਨੂੰ ਪਤਾ।
ਨਹੀਂ, ਇਹਦੇ ਵਿੱਚ
ਇੱਕ ਇੱਕ ਮਿੰਟ ਮੇਰੀ ਗੱਲ ਤਾਂ ਆ ਲੈਣ ਦਿਓ, ਮੇਰੀ ਗੱਲ ਕਿ ਧਰਨਾ ਜਿਹੜੀ ਹੈਗੀ ਹੈ ਖੁਸ਼ੀ ਨਾਲ ਨਹੀਂ ਲਾਉਂਦਾ, ਲੇਕਿਨ ਸਵਾਲ ਇਸ ਗੱਲ ਦਾ ਜਦੋਂ ਸੀਐਮ ਸਾਹਿਬ, ਸਮੁੱਚੀ ਸਰਕਾਰ, ਅਸੀਂ ਸਾਰੇ ਅਸੀਂ ਤੁਹਾਡਾ ਸਾਥ ਦੇ ਰਹੇ ਹਾਂ, ਕਿੱਥੇ ਸਾਥ ਨਹੀਂ ਦਿੱਤਾ?
ਸਰ ਜੀ, ਇਹਦੇ 'ਚ ਕਰ ਲੈਣ ਗੱਲ, ਕੋਈ ਗੱਲ ਨਹੀਂ।
ਤੁਸੀਂ ਮਾਨਯੋਗ ਸੀਐਮ ਸਾਹਿਬ ਦੀਆਂ ਸਪੀਚਾਂ ਸੁਣ ਲਓ ਵੀ ਯਾਰ ਉਹ ਤੁਹਾਡੇ ਤੋਂ ਮੰਗਦੇ ਕੀ ਨੇ? ਵੀ ਇਹ ਤਾਂ ਦਿੱਲੀ ਆਉਣ ਵਾਸਤੇ ਹੱਕ ਮੰਗਦੇ ਤੇ ਦਿੱਲੀ ਤਾਂ ਦੇਸ਼ ਦੀ ਰਾਜਧਾਨੀ, ਰਾਜਧਾਨੀ ਤੇ ਤਾਂ ਕੋਈ ਵੀ ਜਾ ਸਕਦਾ, ਵੀ ਸਿਰਫ ਇੱਕ ਯਾਨੀ ਕਿ ਹਰ ਕੋਈ ਜਾ ਸਕਦਾ, ਇਕੱਲੇ ਕਿਸਾਨ ਨਹੀਂ ਜਾ ਸਕਦੇ। ਅਸੀਂ ਅਸੀਂ ਤਾਂ ਸਪੋਰਟ ਕੀਤੀ ਹੈ। ਤੀਜੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਧਰਨਾ ਚੁਕਾਉਣ ਦੀ, ਸਰਕਾਰ ਇੰਡੀਪੈਂਡੈਂਟਲੀ ਕੰਮ ਕਰ ਰਹੀ ਹੈ, ਸਰਕਾਰ ਕਿਸੇ ਦੇ ਪ੍ਰੈਸ਼ਰ 'ਚ ਨਹੀਂ ਹੈਗੀ ਹੈ, ਕਿਉਂਕਿ ਸੀਐਮ ਸਾਹਿਬ ਦੀ ਜ਼ਿੰਮੇਵਾਰੀ Punjab ਨੂੰ ਵੇਖਣਾ ਹੈ, Punjab ਦੇ ਕਿੱਤੇ ਨੂੰ ਵੇਖਣਾ, Punjab ਦੇ ਵਪਾਰ ਨੂੰ ਵੇਖਣਾ, Punjab ਦੇ ਲੋਕਾਂ ਨੂੰ ਵੇਖਣਾ। ਅਸੀਂ ਤਾਂ ਬੇਨਤੀ ਕਰ ਚੁੱਕੇ ਵੀ ਯਾਰ ਆਪਾਂ ਧਰਨਾ ਆਪਾਂ ਖਤਮ ਕਰਕੇ ਆਪਾਂ
ਬੇਸ਼ੱਕ ਸਾਰਿਆਂ ਨੂੰ ਜੇਲ੍ਹਾਂ 'ਚ ਡੱਕ ਦਿੰਦੇ ਹੋ।
ਮੇਰੀ ਗੱਲ ਦੇਖੋ, ਦੇਖੋ ਜਿਹੜਾ ਲਾ
ਅਸੀਂ ਇਸ ਚੀਜ਼ ਦਾ ਸਵਾਲ ਮੰਗਦੇ ਹਾਂ। ਅਸੀਂ ਇਹ ਨਹੀਂ ਆਂਦੇ ਜਾਂ ਤੁਸੀਂ ਖਰੜਾ ਰੱਦ ਕਰ ਦਿਓ, ਉਹ ਤੁਹਾਡਾ ਕੰਮ ਹੈ, ਕਰੋ ਨਾ ਕਰੋ। ਖਰੜੇ ਬਾਰੇ ਅਸੀਂ ਨਾ ਗੱਲ ਕੀਤੀ ਤੇ ਨਾ ਅਸੀਂ ਕਰਨੀ ਹੈ। ਅਸੀਂ ਇਹ ਅਸੀਂ ਗੱਲ ਕਰਦੇ ਇਸ ਗੱਲ ਤੇ ਕਿ ਤੁਸੀਂ ਸਾਡਾ ਜੇ ਧਰਨਾ ਚੁਕਾਇਆ ਤੇ ਮੰਗਾਂ ਸਾਡੀਆਂ ਸੈਂਟਰ ਨਾਲ ਸੀ, ਤੁਸੀਂ ਵਿੱਚ ਲੱਤ ਅੜਾਈ ਤੇ ਤੁਸੀਂ ਕਿਉਂ ਕਿਉਂ ਅੜਾਈ? ਤੁਸੀਂ ਸ਼ੰਭੂ ਬਾਰਡਰ ਖੋਲ ਦਿਓ, ਅਸੀਂ ਨਾ ਜਾਂਦੇ ਤੇ ਬੇਸ਼ੱਕ ਸਾਨੂੰ ਸਾਰੇ ਕਿਸਾਨ ਜਿਹੜੇ ਘਰ 'ਚ ਬੈਠੇ ਸਾਨੂੰ ਤੁਸੀਂ ਜੇਲ੍ਹ 'ਚ ਡੱਕ ਦਿੰਦੇ ਹੋ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ
ਫੇਰ ਦੂਜਾ ਸਮਾਨ ਜਿਹੜਾ ਸਾਡਾ ਸਮਾਨ ਚੋਰੀ ਹੋਇਆ ਹੈ, ਪ੍ਰਸ਼ਾਸਨ ਦੀ ਨਿਗਰਾਨੀ ਹੇਠਾਂ ਹੋਇਆ ਹੈ, ਪੁਲਿਸ ਦੀ ਨਿਗਰਾਨੀ ਹੇਠਾਂ ਹੋਇਆ ਹੈ। ਇਹਨਾਂ ਸਾਡਾ ਸਮਾਨ ਚੋਰੀ ਕਿਉਂ ਕੀਤਾ? ਜੇ ਤੁਸੀਂ ਧਰਨਾ ਉਠਾਉਣਾ, ਸਾਡੇ ਕਿਸਾਨ ਜੇਲ੍ਹਾਂ 'ਚ ਕਰਤੇ, ਕੁਛ ਉੱਥੋਂ ਆ ਗਏ, ਬਾਕੀ ਸਮਾਨ ਸਾਡਾ ਸੇਵ ਕਰ ਦਿੰਦੇ ਹੋ, ਅਸੀਂ ਆਪੇ ਜਿਵੇਂ ਜਿਵੇਂ ਹੈ ਅਸੀਂ ਲੈ ਜਾਂਦੇ।
ਉਹਨੇ ਲੈ ਆਉਣੇ।
ਕੋਈ ਟਰਾਲੀ ਸਾਡੀ ਹਰਿਆਣੇ ਅੱਪੜ ਗਈ, ਕੋਈ ਟਰਾਲੀ ਸਾਡੀ ਰਾਜਸਥਾਨ ਅੱਪੜ ਗਈ, ਕੋਈ ਟਰਾਲੀਆਂ ਸਾਡੀਆਂ ਯੂਪੀ 'ਚ ਅੱਪੜ ਗਈਆਂ। ਮਾੜੇ ਕਿਸਾਨ ਸੀ ਉੱਥੇ। ਹੁਣ ਡੇਢ ਲੱਖ ਮਾੜੀ ਤੋਂ ਮਾੜੀ ਟਰਾਲੀ ਡੇਢ ਦੋ ਲੱਖ ਦੀ ਬਣਦੀ, ਘੱਟ ਤੋਂ ਮਾੜੀ ਤੋਂ ਮਾੜੀ, ਤੇ ਉੱਥੇ ਪੰਜ ਪੰਜ ਲੱਖ ਦੇ ਟਰਾਲੇ ਸੀ ਜਿਹੜੇ ਅਸੀਂ ਘਰ ਬਣਾ ਕੇ ਬੈਠੇ ਆ ਤੇ ਸਾਨੂੰ ਲੱਭੇ ਨਹੀਂ ਕਈ ਤਾਂ ਕਈ ਅਜੇ ਤੱਕ ਨਹੀਂ ਲੱਭ ਰਹੇ।
ਤਿੰਨ ਟਰਾਲੇ ਤੇ ਆਪਣੇ ਇਲਾਕੇ ਦੇ, ਇੱਕ ਆਪਣੇ ਟਰਾਲਾ ਪਿੰਡ ਦਾ ਜੀ ਲਾਗੇ।
ਅਸੀਂ ਸਾਹਿਬ ਜੀ ਤੁਹਾਡੇ ਨਾਲ ਨਾ ਖਰੜੇ ਬਾਰੇ ਨਾ ਹੀ ਗੱਲ ਕੀਤੀ ਤੇ ਨਾ ਅਸੀਂ ਕਰਨੀ। ਤੁਸੀਂ ਰੱਦ ਕਰਾਓ ਨਾ ਕਰਾਓ, ਸੈਂਟਰ ਸਰਕਾਰ ਕਰੇ ਜਾਂ ਨਾ ਕਰੇ, ਸਾਡਾ ਜਿਹੜਾ ਨੁਕਸਾਨ ਹੋਇਆ ਸਾਨੂੰ ਤੁਸੀਂ ਉਹਦੀ ਭਰਪਾਈ ਕਰਦੇ ਜੇ ਨਹੀਂ ਕਰਦੇ, ਨਹੀਂ ਕਰਦੇ ਤਾਂ ਸਾਡਾ ਮੱਥਾ ਫੇਰ ਤੁਹਾਡੇ ਨਾਲ ਲੱਗੂ।
ਆਹੋ ਆਹੋ, ਓਏ ਆ ਫਰੀਦੇ ਵਾਲੇ ਮਲਿਆ।
ਸਾਡਾ ਕਰੋੜਾਂ ਦਾ ਨੁਕਸਾਨ ਹੋਇਆ ਉੱਥੇ। ਅਸੀਂ ਸਿਰਫ ਉਦੋਂ ਧਾਨ ਸਾਹਿਬ, ਅਸੀਂ ਨਾ ਮੇਰੀ ਗੱਲ ਸੁਣੋ, ਅਸੀਂ ਰੋਏ ਨਹੀਂ ਉਦੋਂ, ਸਿਰਫ ਅਸੀਂ ਧਾਨ ਹੀ ਮਾਰੀ, ਅਸੀਂ ਅੰਦਰ ਅੰਦਰ ਰੋਂਦੇ ਰਹੇ।
ਮੈਂ ਗੱਲ।
ਦਰਦ ਸਾਡਾ ਜੇ ਦਰਦ ਆ ਤੇ ਸਿਰਫ ਉਹ ਰੱਬ ਨੂੰ ਆ। ਸੋ ਅੱਜ ਅਸੀਂ ਪਿੰਡ ਫਰੀਦੇਵਾਲਾ ਵਿਖੇ ਦਹੀਏ ਸਾਹਿਬ ਦਾ MLA ਦਹੀਆ ਜਿਹੜਾ ਪਿੰਡ ਫਰੀਦੇ ਵਾਲੇ ਆਇਆ ਸੀ ਸਕੂਲ ਦੇ ਵਿੱਚ, ਸਕੂਲ ਦਾ ਉਦਘਾਟਨ ਕਰਨ ਵਾਸਤੇ, ਜੋ ਅਸੀਂ ਵੀ ਕਿਸਾਨਾਂ ਨੇ ਆਪਦਾ ਏਕਾ ਕੀਤਾ ਹੋਇਆ, ਲਹਿਰ ਬਣਾਈ ਹੋਈ ਆ ਵੀ ਸ਼ੰਭੂ ਬਾਰਡਰ ਤੋਂ ਜਿਹੜਾ ਨਾ ਸਾਡਾ ਮੋਰਚਾ ਜ਼ਬਰਦਸਤੀ ਖੇੜਿਆ ਹੈ, ਤੇ ਅਸੀਂ ਇਹ ਜਿਹੜੀ aam aadmi party ਦੀ ਸਰਕਾਰ ਹੈ, ਜਿਹੜੇ aam aadmi party ਜਿਹੜੇ MLA ਆ, ਇਹਨਾਂ ਨੂੰ ਪਿੰਡਾਂ ਦੇ ਆਉਣ ਤੇ ਇਹਨਾਂ ਨੂੰ ਸਵਾਲ ਜਵਾਬ ਕਰਾਂਗੇ ਔਰ ਇਹਨਾਂ ਦਾ ਵਿਰੋਧ ਕਰਾਂਗੇ। ਲੇਕਿਨ ਜਿਹੜੇ ਸਾਡੇ ਸਵਾਲ ਸੀ ਇਹਨਾਂ ਦੇ ਕੋਲ ਕੋਈ ਮੇਨ ਜਵਾਬ ਨਹੀਂ। ਇੱਕੋ ਗੱਲ ਕੀਤੀ ਜਾਂਦੇ ਆ ਜੀ, ਮੁੱਖ ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ ਤੇ ਉਹਨੇ ਧਰਨਾ ਚੁਕਾਉਣ ਬਾਰੇ ਬਾਰ-ਬਾਰ ਅਪੀਲ ਕੀਤੀ ਸੀ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਰਨਾ ਚਾਹੁੰਦੇ, ਸਪਸ਼ਟ ਕਰਨਾ ਚਾਹੁੰਦੇ ਆ, ਮੁੱਖ ਮੰਤਰੀ ਸਾਹਿਬ ਜਿਹੜਾ ਬਾਰਡਰ ਰੋਕਿਆ ਸੀ ਹਰਿਆਣੇ ਦੀ ਸਰਕਾਰ ਨੇ, ਦਿੱਲੀ ਜਾਣ ਵਾਸਤੇ ਸਾਡੀ ਤਿਆਰੀ ਸੀ, ਦਿੱਲੀ ਜਾਣ ਤੋਂ ਸਾਨੂੰ ਰੋਕਿਆ ਹਰਿਆਣੇ ਸਰਕਾਰ ਨੇ, ਕੰਧਾਂ ਸੀਮਿੰਟ ਦੀਆਂ ਕੀਤੀਆਂ ਸੀ ਹਰਿਆਣੇ ਸਰਕਾਰ ਨੇ। ਤੂੰ ਜਿਹੜੀਆਂ ਸੀਮਿੰਟ ਦੀਆਂ ਕੰਧਾਂ ਹਰਿਆਣੇ ਸਰਕਾਰ ਨੇ ਕੀਤੀਆਂ ਸੀ, ਤੂੰ ਉਹ ਢਾਹ ਦੇਨੋ, ਰਸਤਾ ਸਾਡਾ ਸਾਫ਼ ਕਰ ਦੇਨੋ, ਤੇ ਫੇਰ ਸਾਡੇ ਜਿਹੜਾ ਸਾਡਾ ਧਰਨਾ ਸੀ ਇਹਨੂੰ ਚੁਕਾਉਣ ਦੀ ਅਪੀਲ ਕਰ ਦੋ। ਜੇ ਉਸ ਅਪੀਲ ਤੇ ਅਸੀਂ ਧਰਨਾ ਨਾ ਚੁੱਕਦੇ ਤੇ ਤੂੰ ਸਾਡਾ ਜੋ ਮਰਜ਼ੀ ਨੁਕਸਾਨ ਕਰ ਦੋ, ਸਾਨੂੰ ਜੇਲ੍ਹਾਂ 'ਚ ਡੱਕ ਦੋ। ਸਾਨੂੰ ਅਫਸੋਸ ਇਸ ਚੀਜ਼ ਦਾ ਹੈ, ਰਾਹ ਸਾਡਾ ਰੋਕਿਆ ਹਰਿਆਣਾ ਸਰਕਾਰ ਨੇ। ਅਸੀਂ ਦਿੱਲੀ ਮੋਦੀ ਦੇ ਜਿਹੜਾ ਖਿਲਾਫ ਆ ਉਹ ਧਰਨਾ ਲਾਉਣ ਆਪਦਾ ਜਾ ਰਹੇ ਹਾਂ, ਰਾਹ ਦੇ ਵਿੱਚ ਟੰਗ ਤੂੰ ਜਾਣ ਕੇ ਅੜਾਈ ਆ, ਸੋ ਤੈਨੂੰ ਇਸ ਇਸ ਕੀਤੀ ਦਾ ਜਿਹੜਾ ਖਮਿਆਜਾ ਹੈ ਇਹ ਭੁਗਤਣਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।